ਦੇਖੋ 18 ਮਾਰਚ ਨੂੰ ਕੇਂਦਰੀ ਏਜੰਸੀਆਂ ਦੀ ਸ਼ਹਿਤ ਇਹ ਕੁਝ ਲੋਕ ਇੱਕ ਵੱਡੀ ਸਾਜ਼ਿਸ਼ਤ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਢਾਹ ਲਾਉਣ ਦੇ ਲਈ ਇੱਕ ਨਵੀਂ ਪਾਰਟੀ ਦੇ ਗਠਨ ਦੀ ਸ਼ੁਰੂਆਤ ਕਰ ਰਹੇ ਨੇ ਤੇ ਇਸ ਲਈ ਆੜ ਕਿਦੀ ਲਈ ਜਾ ਰਹੀ ਹੈ ਸ੍ਰੀ ਅਕਾਲ ਤਖਤ ਸਾਹਿਬ ਦੇ 2 ਦਸੰਬਰ ਵਾਲੇ ਆਦੇਸ਼ ਦੀ ਮੈਂ ਲੋਕਾਂ ਨੂੰ ਸਪਸ਼ਟ ਕਰਕੇ ਨਹੀਂ ਚਾਹਨਾ ਕਿ ਤੁਸੀਂ ਅਕਾਲ ਤਖਤ ਸਾਹਿਬ ਦੀ ਆੜ ਨਹੀਂ ਲੈ ਰਹੇ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਧੋਖਾ ਦੇ ਰਹੇ ਹੋ ਕਿਉਂਕਿ ਜਿਹੜਾ 2 ਦਸੰਬਰ ਦਾ ਆਦੇਸ਼ ਹੈ ਸ੍ਰੀ ਅਕਾਲ ਤਖਤ ਸਾਹਿਬ ਦਾ ਇਹਦਾ ਇੱਕ ਇੱਕ ਸ਼ਬਦ ਵੀ ਜੇ ਆਪਾਂ ਪੜ ਲਈਏ ਉਰੇ ਕਿਤੇ ਵੀ ਨਵੇਂ ਕਿਸੇ ਪਾਰਟੀ ਦੇ ਗਠਨ ਦਾ ਕੋਈ ਆਦੇਸ਼ ਨਹੀਂ ਇਸ ਆਦੇਸ਼ ਦੀ ਸਿਰਫ ਤੇ ਸਿਰਫ ਇੱਕੋ ਭਾਵਨਾ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਨਾ ਤੇ ਭਰਤੀ ਮਹਿੰਮ ਨੂੰ ਸੁਚਾਰੂ ਰੂਪ ਦੇ ਵਿੱਚ ਲਾਉਣ ਦੇ ਲਈ ਉਰੇ ਕੁਝ ਮੈਂਬਰਾਂ ਦੇ ਨਾਮ ਸਜਾਏ ਗਏ ਨੇ ਜਿਹੜੇ ਕਿ ਨਿਗਰਾਨੀ ਕਰਨਗੇ ਤੇ ਨਾਲ ਹੀ ਇਹ ਵੀ ਗੱਲ ਕਹੀ ਗਈ ਸੀ ਕਿ ਪਾਰਟੀ ਆਪਣੇ ਵਿਧੀ ਵਿਵਧਾਨ ਮੁਤਾਬਕ ਇਸ ਭਰਤੀ ਮਹਿੰਮ ਨੂੰ ਚਲਾਵੇ ਤੇ ਇਹ ਲੋਕ ਨਿਗਰਾਨੀ ਕਰਨਗੇ ਸ਼੍ਰੋਮਣੀ ਅਕਾਲੀ ਦਲ ਨੇ ਇਸ ਆਦੇਸ਼ ਨੂੰ ਮੰਨਦੇ ਹੋਏ ਵਰਕਿੰਗ ਕਮੇਟੀ ਨੇ ਸਾਰੇ ਅਬਜ਼ਰਵਰਾਂ ਦੀਆਂ ਡਿਊਟੀਆਂ ਲਾਈਆਂ ਤੇ ਜਿਹੜੇ 7 ਮੈਂਬਰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸਜਾਏ ਗਏ ਸੀ ਸਾਰਿਆਂ ਨੂੰ ਜਗ੍ਹਾ ਦਿੱਤੀ ਔਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਉਹਦਾ ਸਵਾਗਤ ਕੀਤਾ ਉਹਨਾਂ ਨੇ ਬੜੇ ਸਪਸ਼ਟ ਲਫ਼ਜ਼ਾਂ ਚ ਕਿਹਾ ਕਿ ਚੰਗੀ ਦਿਸ਼ਾ ਚ ਰੱਖਿਆ ਸ਼੍ਰੋਮਣੀ ਅਕਾਲੀ ਦਲ ਦਾ ਕਦਮ ਹੈ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਇਹਦੇ ਚ ਕੋਈ ਵੀ ਜਿਹੜਾ ਵਾਅਦਾ ਕਰਨਾ ਹੈ ਉਹ ਅਧਿਕਾਰ ਖੇਤਰ ਵਰਕਿੰਗ ਕਮੇਟੀ ਦਾ ਸ਼੍ਰੋਮਣੀ ਅਕਾਲੀ ਦਲ ਦੀ ਦਾ ਕਿਉਂਕਿ ਪੂਰੇ ਭਾਰਤ ਦੇ ਵਿੱਚ ਭਰਤੀ ਹੋਣੀ ਹੈ ਸੋ ਇਹਦੇ ਵਿੱਚ ਵਾਅਦਾ ਵੀ ਕੀਤਾ ਜਾ ਸਕਦਾ ਪਰ ਇਹ ਜਿਹੜੇ ਲੋਕ ਨੇ ਇਹ ਤਾਂ ਕਦੇ ਕਾਰਜਸ਼ੀਲ ਹੋਏ ਹੀ ਨਹੀਂ ਅਗਰ ਮੈਂ ਧਾਮੀ ਸਾਹਿਬ ਨੂੰ ਛੱਡ ਦिए ਬੁੰਗਰ ਸਾਹਿਬ ਨੂੰ ਛੱਡ ਦिए ਜਿਹੜੇ ਬਾਕੀ ਦੇ ਇਹ ਪੰਜ ਜਣੇ ਨੇ ਇਹ ਕਦੇ ਸ਼ਰਮਨੀ ਅਕਾਲੀ ਦਲ ਦੇ ਦਫ਼ਤਰ ਨਹੀਂ ਆਏ ਇਹਨਾਂ ਨੇ ਭਰਤੀ ਲਈ ਪਰਚੀਆਂ ਨਹੀਂ ਮੰਗੀਆਂ ਇਹਨਾਂ ਨੇ ਨਿਗਰਾਨੀ ਨਹੀਂ ਕੀਤੀ ਨਾ ਹੀ ਕਿਸੇ ਵੀ ਕਿਸਮ ਦਾ ਰਿਕਾਰਡ ਇਹਨਾਂ ਵੱਲੋਂ ਪਾਰਟੀ ਦੇ ਦਫ਼ਤਰ ਦੇ ਵਿੱਚ ਆ ਕੇ ਮੰਗਿਆ ਗਿਆ ਕਿ ਭਾਈ ਸਾਹਿਬ ਨੂੰ ਦੱਸੋ ਕਿੱਥੇ ਕਿੱਥੇ ਭਰਤੀ ਗਈ ਹੈ ਇਹ ਤਾਂ ਇੱਕ ਗੱਲ ਬੜੀ ਸਪੱਸ਼ਟ ਹੈ ਕਿ ਇਹਨਾਂ ਦਾ ਮਨਸੂਬਾ ਬਿਲਕੁਲ ਵੱਖਰਾ ਹੈ ਤੇ ਉਹ ਮਨਸੂਬਾ ਹੁਣ ਹੌਲੀ-ਹੌਲੀ ਬਾਹਰ ਆ ਗਿਆ। ਆ ਇੱਕ ਨਵੀਂ ਪਾਰਟੀ ਦੀ ਭਰਤੀ ਦੀ ਪਰਚੀ ਜਾਰੀ ਕੀਤੀ ਗਈ ਹੈ। ਇਹ ਆ ਸ੍ਰੀ ਅਕਾਲ ਤਖਤ ਸਾਹਿਬ ਦਾ ਆਦੇਸ਼। ਇਹ ਤਾਂ ਹੁਣ ਦੋਨੋਂ ਚੀਜ਼ਾਂ ਹੀ ਆਪਸ ਦੇ ਵਿੱਚ ਮੇਲ ਨਹੀਂ ਖਾਂਦੀਆਂ। ਕਿਉਂਕਿ ਆਦੇਸ਼ ਸ਼੍ਰੋਮਣੀ ਅਕਾਲੀ ਦਲ ਨੂੰ ਟਕਰਾ ਕਰਨ ਦਾ ਤੇ ਜਿਹੜੀ ਭਰਤੀ ਪਰਚੀ ਹੈ ਇਹਦੇ ਤੇ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਨਾਂ ਹੀ ਹੈ। ਇਹ ਤਾਂ ਕੋਈ ਅਕਾਲੀ ਦਲ ਦੀ ਮੈਂਬਰਸ਼ਿਪ ਹੈ। ਜਿਹਦਾ ਨਾਮ ਤਾਂ ਕੋਈ ਦਫਤਰ ਨਾ ਟੈਲੀਫੋਨ ਨੰਬਰ ਹੈ ਨਾ ਕੋਈ ਐਡਰੈਸ ਹੈ ਤੇ ਜਿਹੜੀ ਨੀਚੇ ਭਰਤੀ ਵੀ ਹੈ ਉਹ ਪੰਜ ਮੈਂਬਰੀ ਕਮੇਟੀ ਕੋਈ ਕਰ ਰਹੀ ਹੈ ਅਕਾਲੀ ਦਲ ਸਮੁ total ਤਾਂ ਕੇ ਵੀ ਨਹੀਂ ਦੱਸਿਆ ਵੀ ਇਹ ਅਕਾਲੀ ਦਲ ਨੇ ਕਦੋਂ ਬਣਾਈ ਪੰਜ ਮੈਂਬਰੀ ਕਮੇਟੀ ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਮੁਤਾਬਕ ਹੈ ਸੱਤ ਮੈਂਬਰ ਨੇ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਨੇ ਸੱਤੇ ਦੇ ਸੱਤੇ ਪਾਇ ਤੇ ਇਹ ਜਿਹੜੇ ਲੋਕ ਸ੍ਰੀ ਅਕਾਲ ਤਖਤ ਸਾਹਿਬ ਨੂੰ ਧੋਖਾ ਦੇ ਕੇ 18 ਮਾਰਚ ਨੂੰ ਭਰਤੀ ਸ਼ੁਰੂ ਕਰ ਰਹੇ ਨੇ ਇਹਨਾਂ ਨੇ ਤਾਂ ਸੱਤਾਂ ਚੋਂ ਵੀ ਦੋ ਕੱਢਦੇ ਤਾਂ ਮੇਰਾ ਤਾਂ ਪਹਿਲਾਂ ਬਿਲਕੁਲ ਇੱਕ ਸਵਾਲ ਹੈ ਤੁਹਾਨੂੰ ਕਿ ਭਾਈ ਕੋਈ ਸ੍ਰੀ ਅਕਾਲ ਤਖਤ ਸਾਹਿਬ ਦਾ ਆਦੇਸ਼ ਹੈ ਜਿੱਥੇ ਕਿਸੇ ਪੰਜ ਮੈਂਬਰੀ ਕਮੇਟੀ ਨੂੰ ਅਧਿਕਾਰ ਦਿੱਤੇ ਗਏ ਹੋ ਜਿੱਥੇ ਆ ਪਰਚੀ ਛਪਾਉਣ ਦੇ ਲਈ ਭਰਤੀ ਨੂੰ ਸ਼ੁਰੂਆਤ ਕਰਨ ਦੇ ਲਈ ਕੋਈ ਆਦੇਸ਼ ਹੋਇਆ ਹੋਵੇ ਕਿਉਂਕਿ ਆ ਲਿਖਤੀ ਆਦੇਸ਼ ਹੈ ਇਸ ਆਦੇਸ਼ ਤੋਂ ਬਾਅਦ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦੇ ਵੀਡੀਓ ਆਦੇਸ਼ ਵੀ ਆਗੇ ਨੇ ਪਰ ਹਾਲੇ ਤੱਕ ਮੈਂ ਕੋਈ ਐਸਾ ਆਦੇਸ਼ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦਾ ਵੀ ਦੇਖਿਆ ਜਿੱਥੇ ਉਹਨਾਂ ਨੇ ਕਿਹਾ ਹੋਵੇ ਕਿ ਭਾਈ ਹੁਣ 5 ਮੈਂਬਰ ਤੇ ਭਰਤੀ ਕਰਨਗੇ ਤੁਸੀਂ ਪਰਚੀਆਂ ਚ ਪਾ ਲੋ ਤਾਂ ਫਿਰ ਕੀ ਆਪਾਂ ਲੋਕਾਂ ਨੂੰ ਭੁੱਖਾ ਦੇ ਰਹੇ ਕੀ ਇਹ ਕੋਈ ਚਿਟ ਫੰਡ ਸਕੈਮ ਹੈ ਕਿਉਂਕਿ ਇਸ ਭਰਤੀ ਪਰਚੀ ਦੇ ਉੱਤੇ ਨਾ ਤਾਂ ਕੋਈ ਬੈਂਕ ਦਾ ਅਕਾਊਂਟ ਨੰਬਰ ਹੈ ਨਾ ਹੀ ਦਿੱਤਾ ਮੈਂ ਕਿਹਾ ਕਿ ਕੋਈ ਹੋਰ ਡਿਟੇਲ ਦਿੱਤੀ ਗਈ ਹੈ ਸੋ ਅੱਜ ਸਿਰਫ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਨੂੰ ਢਾਹ ਲਾਉਣ ਦੇ ਲਈ ਅਕਾਲ ਤਖਤ ਸਾਹਿਬ ਦੀ ਆੜ ਹੇਡ ਇਹ ਲੋਕ ਵੱਖਰੀ ਪਾਰਟੀ ਦਾ ਗਠਨ ਕਰ ਰਹੇ ਨੇ ਔਰ ਜਿਵੇਂ ਕਿ ਸਾਫ ਦਾ ਜਥੇਦਾਰ ਸਾਫ ਦਾ ਸਟੇਜਾਂ ਤੇ ਵੀ ਕਹਿ ਰਹੇ ਨੇ ਕਿ ਜੀ ਆਪਾਂ ਤਾਂ ਇਕਨਾਥ ਛਿੰਦੇ ਬੰਨਾ ਹੈ ਮਹਾਰਾਸ਼ਟਰ ਵਾਲਾ ਮੰਨ ਜਿਹੜੇ ਹਫਤਾ ਪਹਿਲਾਂ ਬਚਿੱਤਰ ਸਿੰਘ ਦੀ ਨਾਗਣੀ ਚੱਕੀ ਘੁੰਮ ਰਹੇ ਸੀ ਉਹ ਹੁਣ ਹਫਤੇ ਬਾਅਦ ਇਕਨਾਥ ਛਿੰਦੇ ਤੇ ਪਹੁੰਚ ਗਏ ਤੇ ਉਹਦਾ ਸਬੂਤ ਇਹ ਭੱਤੀ ਪਰਚੀ ਹੈ ਔਰ ਇਹਨਾਂ ਤੇ ਕਿਤੇ ਅਕਾਲ ਤਖਤ ਸਾਹਿਬ ਦਾ ਜ਼ਿਕਰ ਤੱਕ ਹੈ ਨਹੀਂ ਸ੍ਰੀ ਅਕਾਲ ਤਖਤ ਸਾਹਿਬ ਇਹਨਾਂ ਤੇ ਕਿਤੇ ਨਹੀਂ ਲਿਖਿਆ ਨਾ ਸ਼੍ਰੋਮਣੀ ਅਕਾਲੀ ਦਲ ਨਾ ਸ੍ਰੀ ਅਕਾਲ ਤਖਤ ਸਾਹਿਬ ਤੇ ਝੁੰਡਾ ਸਾਹਿਬ 42 ਸਾਹਿਬ ਵੀਡੀਓ ਸੰਦੇਸ਼ ਜਾਰੀ ਕਰਦੇ ਜੀ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰ ਰਹੇ ਆ ਤੇ ਭਾਈ ਜੀ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰ ਰਹੇ ਆ ਪਰੇਤੇ ਸ਼ਰੋਮਨੀ ਇਹ ਕੱਲ੍ਹ ਤੋਂ ਲਿਖਣਾ ਸੀ ਜੇ ਅਕਾਲ ਤਖਤ ਸਾਹਿਬ ਦੇ ਹੁਕਮਾਂ ਮੁਤਾਬਕ ਤਕੜਾ ਕਰ ਰਹੇ ਆਂ ਪਰ ਇਹ ਤੇ ਸ਼੍ਰੀ ਅਕਾਲ ਤਖਤ ਸਾਹਿਬ ਲਿਖਣਾ ਸੀ ਕਿਉਂਕਿ ਸਾਜ਼ਿਸ਼ ਹੈ ਵਕਰੀ ਪਾਰਟੀ ਦੀ ਭਰਤੀ ਕਰਨਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਆੜ ਲੈ ਕੇ ਕਰਨਾ ਔਰ ਸ਼੍ਰੀ ਅਕਾਲ ਤਖਤ ਸਾਹਿਬ ਇਹ ਤੇ ਤਾਂ ਨਹੀਂ ਲਿਖਿਆ ਵੀ ਬਾਅਦ ਦੇ ਵਿੱਚ ਇਸ ਪਾਰਟੀ ਨੇ ਰਜਿਸਟਰ ਨਹੀਂ ਹੋਣਾ ਇਹ ਆ ਸਾਜ਼ਿਸ਼ ਜਿਹੜੀ ਕਿ ਸ਼ਰੋਮਨੀ ਅਕਾਲੀ ਦਲ ਦੇ ਵਰਕਰਾਂ ਦੇ ਨਾਲ ਇਹ ਲੋਕ ਕਰਨ ਜਾ ਰਹੇ ਨੇ ਤੇ ਜਿਹਦਾ ਚਿਹਰਾ ਇਸ ਗੱਲ ਤੋਂ ਨੰਗਾ ਹੋ ਗਿਆ ਸੋ ਮੈਂ ਦੇ ਲੋਕਾਂ ਨੂੰ ਬੇਨਤੀ ਕਰਦਾ ਕਿ ਜਿਹੜਾ ਵੀ ਇਹ ਪਰਚੀ ਭਰਉਣ ਤੁਹਾਡੇ ਕੋਲ ਪਹੁੰਚੇ ਪਹਿਲਾਂ ਉਹਨੂੰ ਸਵਾਲ ਕਰੋ ਕਿ ਕਿਹਦੇ ਆਦੇਸ਼ਾਂ ਤੇ ਭਰਤੀ ਹੋ ਰਹੀ ਨਾ ਤਾਂ ਸ੍ਰੀ ਅਕਾਲ ਤਖਤ ਸਾਹਿਬ ਇੱਥੇ ਲਿਖੇ ਨਾ ਕੋਈ ਪੰਜ ਮੈਂਬਰੀ ਕਮੇਟੀ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਗਠਿਤ ਹੈ ਨਾ ਹੀ ਇੱਥੇ ਸ਼੍ਰੋਮਣੀ ਅਕਾਲੀ ਦਲ ਲਿਖਿਆ ਫਿਰ ਵੱਖਰੀ ਪਾਰਟੀ ਬਣਾਉਣ ਦੀ ਇਹਨਾਂ ਨੂੰ ਆਗਿਆ ਕਿਹਨੇ ਦਿੱਤੀ ਇਹ ਤਾਂ ਫਿਰ ਇਹਨਾਂ ਦੇ ਆਪ ਦੇ ਮਨਸੂਬੇ ਨੇ ਇਸ ਗੱਲ ਦਾ ਸਵਾਲ ਹੋਣਾ ਚਾਹੀਦਾ ਸੋ ਇਹ ਨਿੱਜੀ ਮਫਾਦਤ ਹੈ ਸਿਰਫ ਤੇ ਸਿਰਫ ਆਪਣੀ ਚੌਧਰ ਦੇ ਲਈ ਹੈ ਇਸ ਸ਼ਰੋਮਣੀ ਅਕਾਲੀ ਦੰਨ ਨੂੰ ਕਮਜ਼ੋਰ ਕਰਨ ਦੀ ਆ ਸਾਧਸ਼ਾ ਨੇ ਜਿਹੜੀਆਂ ਕਿ ਨੰਗੀਆਂ ਹੋ ਚੁੱਕੀਆਂ ਨੇ ਤੇ ਜਿਹਦਾ ਜਵਾਬ 18 ਮਾਰਚ ਤੋਂ ਹੀ ਸੰਗਤ ਨੇ ਇਹਨਾਂ ਤੋਂ ਫੀਲਡ ਦੇ ਵਿੱਚ ਲੈਣਾ ਸ਼ੁਰੂ ਕਰ ਦੇਣਾ ਕਿਉਂਕਿ ਜਿਹੜੇ ਲੋਕ ਸ਼ਰੋਮਣੀ ਵੀ ਲਿਖ ਸਕਦੇ ਜਿਹੜੇ ਲੋਕ ਸ੍ਰੀ ਅਕਾਲਪਤੀ ਸਾਹਿਬ ਨਹੀਂ ਲਿਖ ਸਕਦੇ ਤਾਂ ਉਥੋਂ ਉਹਨਾਂ ਨੇ ਆਪਣੇ ਚਿਹਰੇ ਆਪ ਹੀ ਨੰਗੇ ਕਰ ਲਏ ਕਿ ਉਹ ਆਪ ਹੀ ਫਰੌਡ ਕਰਨ ਦੇ ਮਨਸੂਬਿਆਂ ਦੇ ਨਾਲ ਇਸ ਭਰਤੀ ਮਹਿੰਮ ਦੀ ਸ਼ੁਰੂਆਤ ਕਰ ਰਹੇ ਨੇ ਇਸ ਗੱਲ ਦਾ ਆ ਕੇ ਹੁਣ ਜਵਾਬ ਦੇਣ